ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪ੍ਰੀਤ ਸਿੰਘ ਕੈਲੀਫੋਰਨੀਆ ਤੋਂ। ਅੱਜ ਆਪਾਂ ਚਰਿੱਤਰ ਉਪਾਖਿਆਨ ਦੀ ਸ਼੍ਰੰਖਲਾ ਦੇ ਵਿੱਚ ਚਰਿੱਤਰ ਨੰਬਰ ਕਰਾਂਗੇ 82ਵਾਂ। ਦੇਖੋ, ਜਿੱਥੇ ਦਿਨ ਹੈ ਉੱਥੇ ਰਾਤ ਹੈ, ਜਿੱਥੇ ਸੱਚ ਹੈ ਉੱਥੇ ਝੂਠ ਹੈ, ਜਿੱਥੇ ਉਜਾਲਾ ਹੋਏਗਾ ਉੱਥੇ ਹਨੇਰਾ ਵੀ ਹੋਏਗਾ। ਇਸੇ ਪ੍ਰਕਾਰ ਜਿੱਥੇ ਪ੍ਰੇਮ ਹੋਏਗਾ ਉੱਥੇ ਧੋਖਾ ਵੀ ਹੋਏਗਾ। ਮੌਜੂਦਾ ਹਾਲਾਤ ਦੇ ਅੰਦਰ ਜੋ ਆਪਾਂ ਆਸੇ-ਪਾਸੇ ਦੇਖਦੇ ਹਾਂ, ਜਿਵੇਂ ਇੱਕ ਸਰਵੇ ਦੇਖਿਆ ਸੀਗਾ ਲਾਲ ਬੱਤੀ ਚੌਂਕ ਦਿੱਲੀ ਦਾ, ਬਹੁਤਾਤ ਕੁੜੀਆਂ ਜਿਹੜੀਆਂ ਆਪਣੇ ਪਿੰਡਾਂ ਦੇ ਵਿੱਚੋਂ, ਪੱਛਮੀ ਬੰਗਾਲ ਦੇ ਵਿੱਚੋਂ ਜਾਂ ਨੇਪਾਲ ਦੇ ਵਿੱਚੋਂ ਜਾਂ ਇੱਧਰੋਂ ਛੋਟੇ ਪਿੰਡਾਂ ਦੇ ਵਿੱਚੋਂ ਪ੍ਰੇਮ ਦਾ ਝਾਂਸਾ ਦੇ ਕੇ ਉੱਥੇ ਲਿਆਂਦੀਆਂ ਜਾਂਦੀਆਂ ਨੇ ਤੇ ਉੱਥੇ ਬਾਅਦ ਵਿੱਚ ਦੱਲਿਆਂ ਦੇ ਹੱਥ, ਭੜੂਆਂ ਦੇ ਹੱਥ ਵੇਚ ਕੇ ਤੇ ਪੈਸਾ ਵੱਟ ਲਿਆ ਜਾਂਦਾ। ਹੁਣ ਇੱਥੇ ਬੇਅਕਲੀ, ਅੰਨ੍ਹਾ ਵਿਸ਼ਵਾਸ ਤੇ ਧੋਖਾ। ਹੁਣ ਅਕਸਰ ਜਿਹੜੇ ਗੁਰੂ ਮਹਾਰਾਜ ਨਿੰਦਕ ਨੇ, ਇਹ ਰੌਲਾ ਪਾਉਂਦੇ ਨੇ ਜੀ ਗੁਰੂ ਸਾਹਿਬ ਨੇ ਬਾਣੀ ਲਿਖੀ ਤੇ ਕਹਾਣੀਆਂ ਕਿਉਂ ਲਿਖੀਆਂ, ਚਰਿੱਤਰ ਕਿਉਂ ਲਿਖੇ। ਜਦ ਇਹਨਾਂ ਦੇ ਪ੍ਰੋਫੈਸਰ ਕਥਾ ਕਰਦੇ ਨੇ ਸਟੇਜਾਂ ਦੇ ਉੱਤੋਂ ਦੀ, ਤਾਂ ਉਹ ਵੀ ਤੇ ਕਹਾਣੀਆਂ ਸੁਣਾਉਂਦੇ ਨੇ। ਕੋਈ ਕਿਸੇ ਸਾਧ ਦੀ ਕਹਾਣੀ, ਕੋਈ ਕਿਸੇ ਭੇਖੀ ਸੰਤ ਦੀ ਕਹਾਣੀ, ਕੋਈ ਸੱਚੀਆਂ ਕੋਈ ਝੂਠੀਆਂ ਬਣਾ ਕੇ। ਇੱਕ ਪਾਸੇ ਸਾਧਾਂ ਦਾ ਜਿਹੜਾ ਵੱਗ ਹੈ ਉਹ ਸਟੇਜਾਂ ਤੇ ਝੂਠ ਕੁਫਰ ਤੋਲਦਾ ਝੂਠੀਆਂ ਕਹਾਣੀਆਂ ਸੁਣਾ ਕੇ, ਇੱਕ ਪਾਸੇ ਇਹ ਮਿਸ਼ਨਰੀ ਜੋ ਜਿਵੇਂ ਹੁਣ ਇਹਦੇ ਹਰ ਚੀਜ਼ ਨੂੰ ਨਿੰਦਦੇ ਨੇ, ਗੁਰ ਇਤਿਹਾਸ ਦੇ ਕੀੜੇ ਕੱਢਦੇ ਨੇ ਵੀ ਇਹ ਵੀ ਗਲਤ ਹੈ, ਪਰ ਇਹਨਾਂ ਦਾ ਇੱਕ ਉਹ ਸੱਤਵੀਂ ਫੇਲ ਪ੍ਰੋਫੈਸਰ ਜਿਹੜਾ ਕਹਾਣੀ ਸੁਣਾ ਰਿਹਾ ਜੀ ਬੁੱਧ ਦੀ, ਵੀ ਮਹਾਤਮਾ ਬੁੱਧ ਦੇ ਕੋਲ ਇੱਕ ਔਰਤ ਜਾਂਦੀ ਹੈ, ਹੌਲੀ ਹੌਲੀ ਢਿੱਡ 'ਚ ਕੱਪੜੇ ਵਧਾਉਣ ਲੱਗ ਪੈਂਦੀ ਹੈ, ਫਿਰ ਕਹਿੰਦੀ ਮੈਂ ਪ੍ਰੈਗਨੈਂਟ, ਫਿਰ ਇਹ ਮੈਂ ਬੱਚਾ ਜਿਹੜਾ ਹੈ ਇਹ ਮਹਾਤਮਾ ਬੁੱਧ ਦਾ ਹੈ, ਤੇ ਫਿਰ ਮਹਾਤਮਾ ਬੁੱਧ ਦੇ ਅੱਖਾਂ 'ਚ ਵਹਿੰਦਾ ਹੈ, ਉਹ ਬੋਲ ਨਹੀਂ ਸਕਦੀ ਕਿਉਂਕਿ ਸੱਚਾ ਪੁਰਸ਼ ਹੈ। ਸੋ ਐਸੀਆਂ ਕਹਾਣੀਆਂ। ਹੁਣ ਇਹ ਵੀ ਤੇ ਚਰਿੱਤਰ ਸਜਾਣਾ ਔਰਤ ਦਾ। ਇੱਕ ਪਾਸੇ ਕਹਿੰਦੇ ਸੋ ਕਿਉ ਮੰਦਾ ਆਖੀਏ ਵੀ ਨਹੀਂ ਜੀ ਔਰਤਾਂ ਨੂੰ ਅਸੀਂ ਨਹੀਂ ਕਹਿ ਸਕਦੇ, ਦੂਜੇ ਪਾਸੇ ਉਹੀ ਘੱਗਾ ਚਰਿੱਤਰ ਸੁਣਾ ਰਿਹਾ ਵੀ ਔਰਤ ਜਿਹੜੀ ਮਾੜੀ ਹੈ, ਵੀ ਢਿੱਡ 'ਚ ਕੱਪੜੇ ਪਾ ਕੇ ਮਹਾਤਮਾ ਬੁੱਧ ਦੇ ਉੱਤੇ ਝੂਠਾ ਇਲਜ਼ਾਮ ਲਾਉਂਦੀ ਹੈ। ਹਾਲਾਂਕਿ ਉਹਨਾਂ ਦਿਨਾਂ ਦੇ ਸੋਨੋਗ੍ਰਾਫੀ ਨਹੀਂ ਸੀ ਹੁੰਦੀ, ਚਿਹਰੇ ਤੋਂ ਚਿਹਰਾ ਦੇਖ ਕੇ ਦਾਈਆਂ ਔਰਤਾਂ ਇਹ ਵੀ ਦੱਸ ਸਕਦੀਆਂ ਸੀ ਕਿ ਮੁੰਡਾ ਮੁੰਡਾ ਹੋਵੇਗਾ ਕਿ ਕੁੜੀ ਹੋਏਗੀ। ਸੋ ਖੈਰ, ਇਹਨਾਂ ਨੂੰ ਜ਼ਿਆਦਾ ਕਹਾਣੀਆਂ ਅੰਗਰੇਜ਼ਾਂ ਦੀਆਂ, ਬੋਧੀਆਂ ਦੀਆਂ, ਜੈਨੀਆਂ ਦੀਆਂ ਚੰਗੀਆਂ ਲੱਗਦੀਆਂ ਨੇ ਗੁਰੂ ਇਤਿਹਾਸ ਨਾਲੋਂ, ਕਿਉਂਕਿ ਸਿੱਖੀ ਨਾਲ ਇਹਨਾਂ ਦਾ ਕੋਈ ਲੈਣ ਦੇਣ ਨਹੀਂ ਹੈ। ਸੋ ਜਿਵੇਂ ਸਟੇਜਾਂ ਤੇ ਸਮਝਾਉਣ ਵਾਸਤੇ ਕਹਾਣੀਆਂ ਘੜਦੇ ਨੇ ਪੁੱਠੀਆਂ ਸਿੱਧੀਆਂ, ਉਸੇ ਪ੍ਰਕਾਰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਵੀ ਤੇ ਇਹ ਗ੍ਰੰਥਾਂ ਨੂੰ, ਧਰਮ ਨੂੰ, ਸਮਾਜ ਨੂੰ ਸਮਝਣ ਵਾਸਤੇ ਕਹਾਣੀਆਂ ਪਾਈਆਂ ਨੇ। ਇਸ ਕਹਾਣੀ ਦੇ ਵਿੱਚ ਰਾਜੌਰੀ ਦੇਸ਼ ਹੈ ਜਿੱਥੇ ਇੱਕ ਰਾਜਪੁਰ ਰਿਆਸਤ ਵਿੱਚ ਰਾਜਪੁਰ ਨਾਂ ਦਾ ਪਿੰਡ ਹੈ, ਉੱਥੇ ਗੁੱਜਰ ਰਹਿੰਦਾ ਹੈ ਜਿਹਦਾ ਨਾਂ ਰਾਜਮੱਲ ਹੈ। ਉਸੇ ਪਿੰਡ ਦੇ ਵਿੱਚ ਇੱਕ ਰਾਜੋ ਨਾਂ ਦੀ ਇਸਤਰੀ ਰਹਿੰਦੀ ਹੈ ਜੋ ਬਹੁਤ ਸੁੰਦਰ ਹੈ, ਉੱਚੀ ਬੰਸ ਵਾਲੀ ਹੈ, ਪੈਸੇ ਪੈਸੇ ਧੇਲੇ ਵਾਲੀ ਹੈ।
ہن اوہدا کسے بندے نال پریم پے جاندا اے تے اوہدا جیہڑا بھید اے، ایہہ گجر نوں لگ جاندا اے۔ ہن جیہڑا گجر اے، جیویں چور نوں پیروں تھڑکانا ہووے نا، اکھاں نال اشارے یا کجھ کہہ سکدا، اوہنے کجھ کیتا تاکہ جیہڑا اوہدا عورت دا پریمی سی راجو دا، اوہنوں ایہہ پتا لگ گیا کہ گجر نوں میرے بارے پتا لگ گیا کہ میں باہرلے پنڈوں آنا تے ایہہ کتے مینوں کٹوا نہ دوے یا کوئی نقصان نہ کرے۔ اوہ ڈردا مارا پنڈ چھڈ کے بھج جاندا اے، آؤندا نہیں اے۔ ہن اوہ جیہڑی راجو اے، اوہ پریم دے وچ ویاکل تڑفدی اے۔ ہن اوہدا وی پتا گجر نوں اے۔ ہن ایہہ گجر دسدا تے نہیں اے کہ تیرا جیہڑا پریمی ڈر کے بھج گیا، پنڈ چھڈ گیا۔ ایہہ کی کردا اے کہ چٹھی بھجواندا اے کسے سادھ ہتھ اوتھے۔ اوہ چ لکھیا ہوندا کہ میں تیرے توں بغیر بڑا تڑف رہیا تے جو میری ویدنا اے توں آپ آ کے دیکھ۔ تے اوہ بڑی خوش ہوندی اے مورکھ عورت وی میرے پریمی نے مینوں یاد کیتا تے میں سب توں دھنوان اس سنسار دے اتے، میرے ورگی بھاگاں والی کوئی وی نہیں اے۔ اوہ فیر اک تھلے لکھیا ہوندا وی توں اس طرح کریں کہ میں امرت ویلے پہلے پہر دے وچ میں تاڑی وجاواں گا تے توں اک سونے دی جیہڑی گٹھی اے یا تھیلی، اوہ کندھ تے رکھ دئیں تے میں لے جایا کراں گا۔ ہن پہلی گل تے اس عورت نوں سمجھ لینی چاہیدی سی وی جیہڑا بندہ بھج گیا چھڈ کے، مینوں ملیا نہیں اینے چر توں، اکدم ملن واسطے آیا اور آؤندے پیسے دی منگ کرن لگ پیا۔ خیر، کی کردی اے اوہ؟ گجر کسے نوں بھیج کے اوہنوں سمجھا دیندا وی ایداں تاڑی مارے گا تیرا پریمی تے توں کندھ دے اتے جیہڑی اک تھیلی رکھنی نوٹ اپنی مہراں دی۔ سو چھ ست واری ایداں ہوندا اے، اوہ تاڑی ماردا اے، اوہ خوش ہو کے اتے اپنے تھیلی رکھدی اے۔ اوہ جیہڑا گجر اے، اوہ تھیلی چک کے لے جاندا اے تے اوہ چھ ست واری چ اوہنوں کنگال کر جاندا اے۔ اوہدے کول پیسہ دھیلا ختم ہو جاندا اے۔ نہ یار آؤندا اے، نہ گجر دکھدا اے، پیسہ کتھے گیا کسے نوں نہیں پتا۔ ہن اس کہانی دے وچ سمجھن والی گل اے کہ مرداں دے وچ وی جیہڑی نیچتا اے نا، ہن اس چرتر دے وچ دو جنیاں نوں بڑی دقت ہوئے گی۔ اک تے جنہاں دا کردار گجر ورگا، جیہڑے ٹھگ نیں، جیہڑے گلاں ماردے نیں وی نہیں نہیں، اسیں نہیں کڑیاں نوں کی کھوایا، اسیں تے اوہناں کول آپ کھانے آں، سانوں تاں ریچارج ای کڑیاں آپ کرا کے دیندیاں نیں۔ اک تے اوہ نیں جیہڑے پھکرے گلاں ماردے نیں، اک اوہ کمزور جیہڑے ایداں چھڈ کے بھج جاندے نیں۔ ہن ایہدے وچ وی اوہی کہانی اے، پریم کسے نال پیا، اوہ چھڈ کے بھج گیا، اس پریم دا فائدہ کوئی ہور چک گیا، اوہدا سارا مال دھن لٹ کے لے گیا۔ اسے پرکار اوہ وچاریاں جیہڑیاں دیہاتوں یا غریب یا جیہڑیاں بھولیاں نیں، اوہ پریم دے چکر دے وچ اپنے پیو دی پگ رول کے، اپنے خاندان دی پت رول کے، دوڑ کے اپنے یار نال چل جاندیاں نیں دلی، بمبے، وڈے شہراں دے وچ۔ تے اوہناں دا فائدہ کون چکدے نیں؟ بھڑوے، اوہناں توں پیسے کما کما کے۔ انگلینڈ وچ نہیں اس طرح ہوندا، باہرلے دیشاں چ نہیں ہوندا۔ جیہڑے پاکستان نوں جیہڑے مسلمان کڑے پا کے سوہنی پنجابی بول کے انگلینڈ دیاں کڑیاں جیہڑیاں اوتھوں اپنی گلاں چ ورغلا کے پاکستان لے جاندے نیں، اوتھے چھڈ کے تے اپنیاں زنانیاں واپس لے آؤندے نیں تے اوہ کڑیاں اوتھے کوٹھیاں دے اتے نیں۔ ہور اس طرح دے بڑے کیس نیں جیہڑے اجے تک ساڈے سامنے نہیں آئے۔ انگلینڈ چ بڑا وڈا ایہدے خلاف اک جہاد چلدا پیا اے۔
ਸੋ ایہدے وچ ਅਕਲ ਦੀ ਲੋੜ ਹੈ। ਭਰੂਣ ਹੱਤਿਆ ਦਾ اک ਬਹੁਤ ਵੱਡਾ ਕਾਰਨ ਇਹ ਵੀ ਹੈ ਕਿ ਜਿਹੜੀਆਂ ਬੀਬੀਆਂ ਧੀਆਂ 2-3 ਮਹੀਨੇ ਜਾਂ ਇੱਕ ਦੇ ਸਾਲ ਦੇ ਪਿਆਰ ਪਿੱਛੇ ਆਪਣੇ ਪਿਓ ਦੀ ਪੱਤ ਰੋਲ ਦਿੰਦੇ ਨੇ, ਔਰ ਉਹ ਹਾਲਾਤ ਜਦ ਪਿੱਛੋਂ ਪਰਿਵਾਰ ਰੁਲ ਜਾਂਦਾ ਹੈ, ਭਰਾ, ਪਿਓ, ਅੱਖ ਨੀਵੀਂ ਹੋ ਜਾਂਦੀ ਹੈ, ਤੇ ਉਹ ਫਿਰ ਆਪਣੇ ਘਰ ਧੀਆਂ ਨੂੰ ਜਨਮ ਦੇਣ ਤੋਂ ਡਰਦੇ ਨੇ ਵੀ ਜੋ ਪਹਿਲਾਂ ਹੋਇਆ ਫਿਰ ਨਾ ਹੋਵੇ। ਦੂਸਰਾ ਇੱਕ ਕਾਰਨ ਹੋਰ ਹੈ, ਜੇਹੜੇ ਇਹੋ ਜਿਹੇ ਹਰਾਮੀ ਲੋਕ ਜੇਹੜੇ ਧੀਆਂ ਭੈਣਾਂ ਨਾਲ ਬੇਪਤੀ ਕਰਦੇ ਨੇ ਜਾਂ ਧੀਆਂ ਭੈਣਾਂ ਦੇ ਨਾਲ ਛੇੜਛਾੜ ਕਰਦੇ ਨੇ ਜਾਂ ਉਹਨਾਂ ਦੀ ਵਰਤੋਂ ਕਰਦੇ ਨੇ, ਜੇਹੜੇ ਕਹਿੰਦੇ ਆਪਾਂ ਭੱਜ ਚੱਲੀਏ, ਆਪਣੇ ਘਰੋਂ ਸਾਰਾ ਪੈਸਾ ਇਕੱਠਾ ਕਰ ਲਈਏ, ਆਪਾਂ ਪੈਸਾ ਲੈ ਕੇ ਨਿਕਲ ਚੱਲਾਂਗੇ। ਉਹ ਕੁੜੀ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਜਿਹੜਾ ਹੁਣੇ ਮੇਰੇ ਘਰੋਂ ਚੋਰੀ ਨਾਲ ਪੈਸੇ ਕਢਵਾ ਰਿਹਾ, ਅਗਾਂਹ ਕੀ ਕਰੇਗਾ, ਮੇਰੀ ਸਾਂਭ ਸੰਭਾਲ ਕੀ ਕਰੇਗਾ ਇਹ। ਖੈਰ, ਉਹ ਜਿਹੜੇ ਨੀਚ ਲੋਕ ਨੇ, ਜਦ ਇਸ ਤਰ੍ਹਾਂ ਦੇ ਕੋਈ ਕਰਮ ਕਰ ਲੈਂਦੇ ਨੇ, ਫਿਰ ਉਹ ਆਪਣੇ ਘਰ ਜਦ ਬੱਚਾ ਹੋਣ ਵਾਲਾ ਹੁੰਦਾ, ਡਰਦਾ ਕਿ ਮੇਰੇ ਘਰ ਕਿਤੇ ਧੀ ਨਾ ਹੋਵੇ, ਜਿਵੇਂ ਮੈਂ ਲੋਕਾਂ ਦੀ ਧੀਆਂ ਛੇੜਦਾ ਰਿਹਾ ਜਾਂ ਮੈਂ ਇਹ ਕੁਛ ਕਰਦਾ ਰਿਹਾ, ਕਿਤੇ ਮੇਰੇ ਨਾਲ ਵੀ ਐਸਾ ਨਾ ਕੰਮ ਹੋਵੇ। ਸੋ ਇਹਨਾਂ ਕਹਾਣੀਆਂ ਦੇ ਅੰਦਰ ਬਹੁਤ ਸਾਰੇ ਸਮਾਜਿਕ ਪੱਖ ਦੇਖਣ ਵਾਲੇ ਹੁੰਦੇ ਨੇ, ਜਿਸ ਤਰ੍ਹਾਂ ਉਸ ਰਾਜੋ ਦੇ ਨਾਲ ਹੋਇਆ। ਪਹਿਲਾਂ ਤੇ ਉਸ ਕਮਜ਼ੋਰ ਬਿਰਤੀ ਬੰਦੇ ਦੇ ਦੌੜਨ ਦੇ ਉੱਤੇ ਉਹਨੇ ਵਿਰਾਗ ਲਾ ਕੇ ਬਹਿ ਗਈ। ਫਿਰ ਇੰਨੇ ਚਿਰਾਂ ਬਾਅਦ ਆਇਆ, ਆ ਕੇ ਇਹ ਨਹੀਂ ਕਿਹਾ ਵੀ ਕਿੱਥੇ ਮਿਲਣਾ ਹੈ, ਹਾਲ ਚਾਲ ਕੀ, ਉਹਦੇ ਕੋਲ ਪੈਸੇ ਮੰਗੇ ਨੇ। ਉਹਨੇ ਬਿਨਾਂ ਸੋਚੇ ਸਮਝੇ ਪੈਸੇ ਵੀ ਦਿੱਤੇ, ਇਹ ਵੀ ਨਹੀਂ ਵੇਖਿਆ ਕਿ ਚਿੱਠੀ ਆਈ ਕਿਹਦੀ ਹੈ। ਪਿਆਰ ਅੰਨ੍ਹਾ ਹੁੰਦਾ ਹੈ, ਦਿਮਾਗੀ ਤੌਰ ਦੇ ਉੱਤੇ ਬੰਦੇ ਨੂੰ ਅਪਾਹਿਜ ਕਰ ਦਿੰਦਾ, ਇਹ ਗੱਲ ਬਿਲਕੁਲ ਸਹੀ ਹੈ। ਸੋ ਇਹਨਾਂ ਕਹਾਣੀਆਂ ਦੇ ਵਿੱਚ ਸਮਾਜ ਦੇ ਉਹ ਚਿਹਰੇ ਦਿਖਾਏ ਨੇ। ਇਹ 'ਚ ਠੱਗ ਦਿਖਾਇਆ ਹੈ ਉਸ ਗੁੱਜਰ ਵਰਗਾ, ਚੋਰ ਭਗੌੜਾ ਦਿਖਾਇਆ ਉਸ ਪ੍ਰੇਮੀ ਵਰਗਾ। ਸੋ ਅੱਜ ਜਿਨ੍ਹਾਂ ਦੇ ਕਿਰਦਾਰ ਇਹਨਾਂ ਲੋਕਾਂ ਵਰਗੇ ਨੇ, ਉਹ ਡਰਨਗੇ ਇਸ ਚਰਿੱਤਰ ਤੋਂ, ਉਹ ਨਫ਼ਰਤ ਕਰਨਗੇ ਇਹਨਾਂ ਚਰਿੱਤਰਾਂ ਨੂੰ, ਕਿਉਂਕਿ ਇਹਨਾਂ ਚਰਿੱਤਰਾਂ ਦੇ ਵਿੱਚ ਉਹਨਾਂ ਨੂੰ ਆਪਣਾ ਅਕਸ ਨਜ਼ਰ ਆਏਗਾ। ਤੇ ਜਿਹੜੇ ਗੁਰਮੁਖ ਪਿਆਰੇ ਜਾਂ ਧੀਆਂ ਬੀਬੀਆਂ ਇਹ ਚੀਜ਼ ਇਹਨਾਂ ਸਿੱਖਿਆਵਾਂ ਦੇ ਵਿੱਚੋਂ ਸਿੱਖਿਆ ਲੈਣਗੀਆਂ ਕਿ ਆਪਣੇ ਪਿਓ ਦੀ ਪੱਗ ਦੇ ਉੱਤੇ ਦਾਗ ਨਹੀਂ ਲੱਗਣ ਦੇਣਗੀਆਂ, ਉਹਨਾਂ ਵਾਸਤੇ ਇਹ ਸਿੱਖਿਆਵਾਂ ਨੇ, ਮੂਰਖਾਂ ਵਾਸਤੇ ਨਹੀਂ ਹੈ। ਇਹ ਸਿੱਖਿਆਵਾਂ ਉਹਨਾਂ ਵਾਸਤੇ ਹੈ, ਦਵਾਈ ਉਹਦੇ ਵਾਸਤੇ ਹੈ ਜਿਹਨੂੰ ਪਤਾ ਕਿ ਇੱਕ ਗੋਲੀ ਖਾ ਕੇ ਮੈਂ ਸਿਰਫ ਹਲਕੀ ਜਿਹੀ ਨੀਂਦ ਲੈਣੀ ਜੇ ਮੈਨੂੰ ਪਰੇਸ਼ਾਨੀ ਹੋਵੇ। ਉਹਨਾਂ ਗੋਲੀਆਂ ਨਾਲ ਆਤਮ ਹੱਤਿਆ ਕਰਨ ਵਾਲਿਆਂ ਵਾਸਤੇ ਇਹ ਕਹਾਣੀਆਂ ਨਹੀਂ ਹੁੰਦੀਆਂ। ਸੋ ਅੱਜ ਦੇ ਚਰਿੱਤਰ ਦੇ ਵਿੱਚ ਮਰਦਾਂ ਦਾ ਨੀਚ ਕਿਰਦਾਰ ਦਿਖਾਇਆ, ਦੋ ਮਰਦ ਦਿਖਾਏ, ਦੋਵੇਂ ਨੀਚ ਨੇ। ਸੋ ਅਗਰ ਔਰਤਾਂ ਦੇ ਵਿੱਚ ਉੱਚੇ ਕਿਰਦਾਰ ਨੇ, ਨੀਵੇਂ ਕਿਰਦਾਰ ਨੇ, ਇਸੇ ਪ੍ਰਕਾਰ ਮਰਦਾਂ ਦੇ ਵਿੱਚ ਵੀ ਉੱਚੇ ਕਿਰਦਾਰ ਨੇ ਤੇ ਨੀਵੇਂ ਕਿਰਦਾਰ ਨੇ। ਇਹ ਨੀਵੇਂ ਕਿਰਦਾਰ ਦੇ ਮਰਦ ਨੇ ਜਿਹੜੇ ਔਰਤ ਦੀ ਕਮਾਈ ਤੇ ਜੀਂਦੇ ਨੇ। ਨੀਵੇਂ ਕਿਰਦਾਰ ਦੇ ਮਰਦ ਨੇ ਜਿਹੜੇ ਔਰਤਾਂ ਦੇ ਨਾਲ ਧੋਖਾ ਕਰਦੇ ਨੇ, ਨੀਵੇਂ ਕਿਰਦਾਰ ਦੇ ਮਰਦ ਨੇ। ਸੋ ਇਹਨਾਂ ਐਸੇ ਚਰਿੱਤਰ ਅੱਗੇ ਹੋਰ ਵੀ ਕਾਫੀ ਆਉਣਗੇ ਜਿਨ੍ਹਾਂ ਦੇ ਵਿੱਚੋਂ ਆਪਾਂ ਦੇਖਾਂਗੇ ਕਿ ਸਮਾਜ ਦੇ ਚਿਹਰੇ ਕਿਹੜੇ ਕਿਹੜੇ ਨੇ। ਜਦੋਂ ਆਪਾਂ ਇਹ ਕਹਾਣੀਆਂ ਪੜ੍ਹੀਆਂ ਹੁੰਦੀਆਂ ਨੇ ਨਾ, ਸਮਝੀਆਂ ਹੁੰਦੀਆਂ ਨੇ, ਤੇ ਸਾਡੀ ਜ਼ਿੰਦਗੀ 'ਚ ਕੋਈ ਐਸਾ ਘਟਿਤ ਹੋਣ ਵਾਲਾ ਹੁੰਦਾ ਤੇ ਇਹ ਸਿੱਖਿਆਵਾਂ ਸਾਡੇ ਸਾਹਮਣੇ ਆ ਜਾਂਦੀਆਂ ਨੇ ਤੇ ਕਿਤੇ ਨਾ ਕਿਤੇ ਮਨ ਨੂੰ ਰੋਕ ਪੈ ਜਾਂਦੀ, ਦਿਮਾਗ ਵਿੱਚ ਸੋਚਣ ਲੱਗ ਪੈਂਦਾ, ਵਿਚਾਰਨ ਲੱਗ ਪੈਂਦਾ ਕਿ ਜੋ ਉੱਥੇ ਹੋਇਆ ਕਿਤੇ ਇੱਥੇ ਨਾ ਹੋਵੇ।
ਸੋ ਜਿਤਨਾ ਭਰੂਣ ਹੱਤਿਆ ਦੇ ਦੋਸ਼ੀ ਸਮਾਜ ਹੈ, ਉਤਨਾ ਹੀ ਧੀਆਂ ਵੀ ਨੇ। ਜਦ ਧੀ ਦਾ ਕਿਰਦਾਰ ਇਤਨਾ ਬਲੀ ਹੋ ਜਾਏਗਾ ਕਿ ਹਰ ਬੰਦਾ ਸੋਚੇਗਾ ਕਿ ਐਸੀ ਧੀ, ਐਸੀ ਭੈਣ ਮੇਰੇ ਘਰ ਵੀ ਹੋਵੇ, ਤੇ ਭਰੂਣ ਹੱਤਿਆ ਕੌਣ ਕਰੇਗਾ ਫਿਰ? ਤੇ ਜਦ ਇਸੇ ਤਰ੍ਹਾਂ ਘਰ ਦੀ ਕਮਾਈ ਧੀਆਂ ਨੇ ਲੁਟਾਣੀਆਂ ਨੇ, ਘਰੋਂ ਭੱਜ ਜਾਣਾ ਹੈ, ਪਿਓ ਭਰਾ ਦੀ ਕੁਲ ਦੀ ਲਾਜ ਨਹੀਂ ਰੱਖਣੀ, ਤੇ ਫਿਰ ਆਸੇ-ਪਾਸੇ ਦਾ ਸਮਾਜ ਸੋਚਦਾ ਵੀ ਜੇ ਐਸੀ ਧੀ ਮੇਰੇ ਘਰ ਹੋ ਗਈ ਤੇ ਡਰਦਾ ਫਿਰ ਉਸ ਚੀਜ਼ ਤੋਂ। ਸੋ ਇਹ ਚੀਜ਼ਾਂ ਨੇ ਵਿਚਾਰਨ ਵਾਲੀਆਂ, ਇਹ ਚੀਜ਼ਾਂ ਨੇ ਸੋਚਣ ਵਾਲੀਆਂ, ਇਹ ਚੀਜ਼ਾਂ ਨੇ ਬੌਧਿਕ ਤਲ ਦੇ ਉੱਤੇ ਇਹਨਾਂ ਦਾ ਨਿਰੀਖਣ ਕਰਨ ਵਾਲੀਆਂ। ਸੋ ਅੱਜ ਦੀ ਸਿੱਖਿਆ ਇਹੋ ਹੀ ਹੈ ਵੀ ਸਾਵਧਾਨ, ਜਿਹਦੇ ਨਾਲ ਦੋਸਤੀ ਕਰਨੀ ਹੈ, ਜਿਹਦੇ ਨਾਲ ਮਿੱਤਰਤਾ ਕਰਨੀ ਹੈ, ਪਹਿਲਾਂ ਪਰਖ ਤੇ ਲਓ ਕਿ ਮਿੱਤਰਤਾ ਦੇ ਲਾਇਕ ਹੈ ਵੀ ਹੈ ਕਿ ਨਹੀਂ। ਦੇਖ ਤੇ ਲਓ ਕਿ ਉਹ ਕਿਸ ਕਿਰਦਾਰ ਦਾ ਮਾਲਕ ਹੈ, ਦੇਖ ਵੀ ਤੇ ਲਓ ਕਿ ਉਹ ਮਰਦ ਵੀ ਹੈ ਕਿ ਨਹੀਂ। ਸੋ ਇਹਨਾਂ ਕਹਾਣੀਆਂ 'ਚੋਂ ਆਪਾਂ ਇਸ ਤਰ੍ਹਾਂ ਛੋਟੀਆਂ ਛੋਟੀਆਂ ਸਿੱਖਿਆਵਾਂ ਜਿਹੜੀਆਂ ਲੈਂਦੇ ਰਹਿਣਾ ਤੇ ਸਮਝਣ ਦਾ ਯਤਨ ਕਰਨਾ ਕਿ ਸਾਹਿਬ ਕਮਾਲ ਨੇ ਕਿਉਂ ਕਹਾਣੀਆਂ ਲਿਖੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।